ਬਾਬਾ ਜੀ ਕਰਮਾ ਮਾਰੀ ਦੀ, ਬਾਬਾ ਜੀ ਕਰਮਾ ਮਾਰੀ ਦੀ, ਮੇਰੀ ਅਰਜ਼ ਸੁਣੋ ਕਰਤਾਰੀ ਦੀ, ਮੇਰੀ ਅਰਜ਼ ਸੁਣੋ ਕਰਤਾਰੀ ਦੀ। ਖਾਲੀ ਗੋਦ ਵਿਚਾਰੀ ਦੀ, ਮੈਂ ਵਾਂਗ ਮੱਛੀ ਦੇ ਫਸ ਗਈ। ਮੇਰੀ ਕੁੰਡਲੀ ਖੋਲ ਕੇ ਵੇਖੋ ਜੀ, ਕਿਤੇ ਮੇਖ ਤੇ ਰੇਖ ਨੀ ਤਸ ਗਈ। ਮੇਰੀ ਕੁੰਡਲੀ ਖੋਲ ਕੇ ਵੇਖੋ ਜੀ, ਕਿਤੇ ਮੇਖ ਤੇ ਰੇਖ ਨੀ ਤਸ ਗਈ।
ਬਾਬੇ ਦਾ ਚੱਕਰ ਚੁਰਾਸੀ ਦਾ, ਬਾਬੇ ਦਾ ਚੱਕਰ ਚੁਰਾਸੀ ਦਾ, ਬਾਬੇ ਦਾ ਚੱਕਰ ਚੁਰਾਸੀ ਦਾ, ਇੱਥੇ ਕੰਮ ਕਿਸੇ ਨਾ ਦਾਸੀ ਦਾ, ਕੰਮ ਕਿਸੇ ਨਾ ਦਾਸੀ ਦਾ। ਮੈਂ ਹੁਕਮ ਤੋੜਦਾ ਫਾਂਸੀ ਦਾ, ਨਾ ਸੁਣਦਾ ਕੋਈ ਖੜਾਕਾ। ਜੋ ਚੁਟਕੀ ਲੈ ਜੂ ਬਾਬੇ ਤੋਂ ਉਹਦੇ ਘਰ ਖੇਡੂ ਕਾਕਾ, ਜੋ ਚੁਟਕੀ ਲੈ ਜੂ ਬਾਬੇ ਤੋਂ ਉਹਦੇ ਘਰ ਖੇਡੂ ਕਾਕਾ।
ਬਾਬਾ ਜੀ ਮੇਰੀ ਅਰਜ਼ ਸੁਣੋ ਕਰਤਾਰੀ ਦੀ, ਖਾਲੀ ਗੋਦ ਵਿਚਾਰੀ ਦੀ, ਮੈਂ ਵਾਂਗ ਮੱਛੀ ਦੇ ਫਸ ਗਈ। ਮੇਰੀ ਕੁੰਡਲੀ ਖੋਲ ਕੇ ਵੇਖੋ ਜੀ, ਕਿਤੇ ਰੇਖ ਤੇ ਮੇਖ ਨੀ ਤਸ ਗਈ। ਮੇਰੀ ਕੁੰਡਲੀ
ਦਾ ਬਾਬੇ ਦਾ ਚੱਕਰ ਚੁਰਾਸੀ ਦਾ, ਇੱਥੇ ਕੰਮ ਕੋਈ ਨਹੀਂ, ਇੱਥੇ ਕੰਮ ਕੋਈ ਨਹੀਂ ਦਾਸੀ ਦਾ। ਮੈਂ ਹੁਕਮ ਤੋੜਦਾ, ਮੈਂ ਹੁਕਮ ਤੋੜਦਾ ਫਾਂਸੀ ਦਾ, ਨਾ ਹੁੰਦਾ ਰਤਾ ਖੜਾਕਾ। ਜੋ ਚੁਟਕੀ ਲੈ ਜੇ ਬਾਬੇ ਤੋਂ ਉਹਦੇ ਘਰ ਖੇਡੂ ਕਾਕਾ, ਜੋ ਚੁਟਕੀ ਲੈ ਜੇ ਬਾਬੇ ਤੋਂ ਉਹਦੇ ਘਰ ਖੇਡੂ ਕਾਕਾ।
ਘਰ ਵਾਲਾ ਬਨਵਾਰੀ ਮੇਰਾ, ਉਸ ਤੋਂ ਚੋਰੀ ਆਈ ਮੈਂ। ਘਰ ਵਾਲਾ ਬਨਵਾਰੀ ਮੇਰਾ, ਉਸ ਤੋਂ ਚੋਰੀ ਆਈ ਮੈਂ। ਘਰ ਮੇਰੇ ਦੇ ਲੱਗ ਜੇ ਬੂਟਾ, ਝਾੜੂ ਝਾੜੂ ਮੈਂ ਮਲਾਈ ਏ। ਘਰ ਮੇਰੇ ਦੇ ਲੱਗ ਜੇ ਬੂਟਾ, ਝਾੜੂ ਦੁੱਧ ਮਲਾਈ ਮੈਂ। ਬਾਬਾ ਜੀ ਮੁਖ ਤੋਂ ਬੋਲੋ ਜੀ, ਇਸ ਗੋਲ ਗੱਲ ਨੂੰ ਖੋਲੋ ਜੀ। ਬਾਬਾ ਜੀ ਮੁਖ ਤੋਂ ਬੋਲੋ ਜੀ, ਇਸ ਗੋਲ ਗੱਲ ਨੂੰ ਖੋਲੋ ਜੀ। ਕੀਤੀ ਕਿਸੇ ਤਾਰੀਫ ਤੁਹਾਡੀ ਤਾਂ ਮੈਂ ਤੁਹਾਡੇ ਕੋਲ ਆਈ। ਮੇਰੀ ਕੁੰਡਲੀ ਖੋਲ ਕੇ ਵੇਖੋ ਜੀ, ਕਿਤੇ ਮੇਖ ਤੇ ਰੇਖ ਨੀ ਤਸ ਗਈ। ਮੇਰੀ ਕੁੰਡਲੀ ਖੋਲ ਕੇ ਵੇਖੋ ਜੀ, ਕਿਤੇ ਮੇਖ ਤੇ ਰੇਖ ਨੀ ਤਸ ਗਈ।
ਉਹ ਸੁਣ ਬੀਬੀ ਇਸ ਗੋਲ ਗੱਲ ਦਾ ਅਸੀਂ ਨਾ ਰੱਖਦੇ ਓਲਾ, ਸੁਣ ਬੀਬੀ ਇਸ ਗੋਲ ਗੱਲ ਦਾ ਅਸੀਂ ਨਾ ਰੱਖਦੇ ਓਲਾ। ਬਾਬਾ ਜੀ ਨੂੰ ਲੈ ਕੇ ਦੇਣਾ ਬੱਤੀ, ਉਹ ਬਾਬਾ ਜੀ ਨੂੰ ਲੈ ਕੇ ਦੇਣਾ ਪੈਣਾ ਬੱਤੀ ਦਾ ਚੋਲਾ, ਬਾਬਾ ਜੀ ਨੂੰ ਲੈ ਕੇ ਦੇਣਾ ਬੱਤੀ ਸੌ ਦਾ ਚੋਲਾ। ਚੱਕ ਝੋਲਾ ਬਾਲ ਮਛੰਦਰ ਦਾ, ਚੱਕ ਝੋਲਾ ਬਾਲ ਮਛੰਦਰ ਦਾ, ਇੱਕ ਗੇੜਾ ਦਿਆ, ਇੱਕ ਗੇੜਾ ਦਿਆ ਅੰਦਰ ਦਾ।
ਚੱਕ ਝੋਲਾ ਬਾਲ ਮਛੰਦਰ ਦਾ, ਚੱਕ ਝੋਲਾ ਬਾਲ ਮਛੰਦਰ ਦਾ, ਇੱਕ ਗੇੜਾ ਦੇ ਆ ਅੰਦਰ ਦਾ। ਉਹ ਨੌ ਮਹੀਨੇ ਸੱਤ ਦਿਨਾਂ ਦਾ, ਨੌ ਮਹੀਨੇ ਸੱਤ ਦਿਨਾਂ ਦਾ ਹੋਊਗਾ ਬੜਾ ਲੜਾਕਾ। ਜਿਹੜੀ ਚੁਟਕੀ ਲੈ ਜੂ ਬਾਬੇ ਤੋਂ ਉਹਦੇ ਘਰ ਖੇਡੂ ਕਾਕਾ, ਜਿਹੜੀ ਚੁਟਕੀ ਲੈ ਜੂ ਬਾਬੇ ਤੋਂ ਉਹਦੇ ਘਰ ਖੇਡੂ ਕਾਕਾ।
ਬਾਬਾ ਜੀ ਕੱਲ ਸਵੇਰੇ ਮੈਂ ਨਗਦ ਪੈਸੇ ਫੜਾ ਜਾਊਂਗੀ। ਬਾਬਾ ਜੀ ਮੈਂ ਕੱਲ ਸਵੇਰੇ ਪੈਸੇ ਨਗਦ ਫੜਾ ਜਾਊਂਗੀ। ਸ਼ੰਖ ਵਜਾਉਣਾ ਚਾਰ ਵਜੇ ਮੈਂ ਬਾਹਰ ਬਹਾਨੇ ਆ ਜਾਊਂਗੀ। ਸ਼ੰਖ ਵਜਾਉਣਾ ਚਾਰ ਵਜੇ ਮੈਂ ਬਾਹਰ ਬਹਾਨੇ ਆ ਜਾਊਂਗੀ। ਹੁਣ ਕੰਮ ਨੀ ਐਡਾ ਕੱਸਾ ਵੇ, ਹੁਣ ਕੰਮ ਦਾ ਐਡਾ ਕੱਸ ਨਹੀਂ, ਤੇ ਘਰ ਵਿੱਚ ਮੇਰੇ, ਤੇ ਘਰ ਵਿੱਚ ਮੇਰੇ ਸੱਸ ਨਹੀਂ। ਇਹ ਸੁੱਕੀ ਅੰਬੀ ਬਾਬਾ ਜੀ ਤੁਸੀਂ ਮਿਹਰ ਕੀਤੀ ਤਾਂ ਰਸ ਗਈ। ਮੇਰੀ ਕੁੰਡਲੀ ਖੋਲ ਕੇ ਵੇਖੋ ਜੀ, ਕਿਤੇ ਮੇਖ ਚ ਰੇਖ ਨੀ ਤਸ ਗਈ। ਮੇਰੀ ਕੁੰਡਲੀ ਖੋਲ ਕੇ ਵੇਖੋ ਜੀ, ਕਿਤੇ ਮੇਖ ਚ ਰੇਖ ਨੀ ਤਸ ਗਈ।
ਉਹ ਬੀਬੀ ਜੀ ਇਹ ਕਾਕਾ ਤੇਰਾ ਹੋਊ ਸਭਾ ਦਾ ਕੱਬਾ, ਬੀਬੀ ਜੀ ਇਹ ਕਾਕਾ ਤੇਰਾ ਹੋਊ ਸਭਾ ਦਾ ਕੱਬਾ, ਵਲੈਤੀ ਗਾਂਦੇ ਵੱਛੇ ਵਾਂਗੂ ਹੋਊ ਵੀ ਡੱਬ ਖੜੱਬਾ, ਵਲੈਤੀ ਗਾਂਦੇ ਬੱਚੇ ਵਾਂਗੂ ਹੋਊ ਵੀ ਡੱਬ ਖੜੱਬਾ। ਉਹ ਬੀਬੀ ਜੀ ਤੇਰਾ ਕਾਕਾ ਹੋਊ ਸਭਾ ਦਾ ਕੱਬਾ, ਵਲੈਤੀ ਗਾਂਦੇ ਵੱਛੇ ਵਾਂਗੂ ਹੋਊਗਾ ਡੱਬ ਖੜੱਬਾ। ਸਾਡੀ ਦਾਰੂ ਹੋ ਗਈ ਮਿਕਸ ਕੁੜੇ, ਹੁਣ ਤੂੰ ਵੀ ਇੱਥੋਂ ਖਿਸਕ ਕੁੜੇ। ਸਾਡੀ ਦਾਰੂ ਹੋ ਗਈ ਮਿਕਸ ਕੁੜੇ, ਹੁਣ ਤੂੰ ਵੀ ਇੱਥੋਂ ਖਿਸਕ ਕੁੜੇ। ਆਜੂ ਤੇਰਾ ਮਨਚਲਾ ਸੰਧੂ ਪੈ ਨਾ ਜਾਏ ਪਟਾਕਾ। ਜੋ ਚੁਟਕੀ ਲੈ ਜੂ ਬਾਬੇ ਤੋਂ ਉਹਦੇ ਘਰ ਖੇਡੂ ਕਾਕਾ, ਜੋ ਚੁਟਕੀ ਲੈ ਜੇ ਬਾਬੇ ਤੋਂ ਉਹਦੇ ਘਰ ਖੇਡੂ ਕਾਕਾ।
ਮੇਰੀ ਕੁੰਡਲੀ ਖੋਲ ਕੇ ਵੇਖੋ ਜੀ, ਕਿਤੇ ਰੇਖ ਚ ਮੇਖ ਨੀ ਤਸ ਗਈ।